ਤੁਸੀਂ ਦੇਖ ਸਕਦੇ ਹੋ ਆਪਾਂ ਸੁੱਚ ਕੱਟੀ ਪਈ ਆ, ਟੈਂਕੀ ਫੁੱਲ ਆ ਜਮਾ, ਟੈਂਕੀ ਫੁੱਲ ਤੇ ਚਲਾਇਆ ਤੇ ਫੁੱਲ ਹੀ ਫੁੱਲ ਤੇ ਆਪਾਂ ਉਹ ਕਰਨਾ। ਟੈਂਕੀ ਦਿਖਾ ਦਈਏ ਤੁਹਾਨੂੰ, ਆਹ ਦੇਖੋ। ਚਲੋ ਦੇਖੋ ਫਿਰ ਸਾਰੀ ਵੀਡੀਓ ਨੂੰ ਲਾ ਜ਼ਰੂਰ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਟਰੈਕਟਰਾਂ ਦੀਆਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਜੋੜਿਆ ਹੋਇਆ ਤੂੜੀ ਵਾਲੀ ਤੇ ਝੋਟਾ ਫੋਰ ਬਾਈ ਫੋਰ ਪਚਵੰਜਾ, ਤੇ ਇਹਦੀ ਅੱਜ ਆਪਾਂ ਕਰਨੀ ਆ ਐਵਰੇਜ ਚੈੱਕ ਕਰਕੇ ਟਰਾਲੀ ਦਾ ਕਿੰਨਾ ਖਾਈ ਜਾਂਦਾ ਤੇਲ, ਕਿੰਨਾ ਖਾਂਦਾ। ਤੇ ਲਾਣ ਦੇਖ ਸਕਦੇ ਹੋ, ਲਾਣ ਦੇਖਣ ਨੂੰ ਥੋੜਾ ਮਾੜਾ ਲੱਗਦਾ ਹੋਊ ਪਰ ਮਾੜਾ ਨਹੀਂ ਹੈਗਾ, ਇਹ ਦਿਨ ਨੂੰ ਵੱਢੀ ਹੋਈ ਆ ਕਣਕ, ਲਾਣ ਵਧੀਆ ਪੂਰਾ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਕਿੰਨੇ ਕੁ ਮਿੰਟਾਂ 'ਚ ਭਰਦਾ ਟਰਾਲੀ ਤੇ ਕਿਵੇਂ ਕੁਛ ਆ, ਕਿਵੇਂ ਚੱਲਦਾ ਗਰਮ ਗੁਰਮ। ਤਾਂ ਠੀਕ ਆ, ਸਾਰੇ ਭਰਾਵਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਭਰਾ ਤੇ ਵੀਡੀਓ ਨੂੰ ਲਾ ਜ਼ਰੂਰ ਸਾਰੀ ਦੇਖਿਓ।
ਪਹਿਲੀ ਟਰਾਲੀ ਤੇ ਜੋੜਤਾ, ਦੇਖ ਸਕਦੇ ਹੋ ਤੁਸੀਂ ਪੂਰਾ ਲਾਂਗਾ ਗਿੱਲਾ ਗਾ। ਇਹ ਟਰੈਕਟਰ ਚੱਕਰ ਵੀ ਤੋੜ ਰਿਹਾ ਪਰ ਵਧੀਆ ਚੱਲ ਰਿਹਾ, ਲਾਂਗਾ ਹਰਾ ਹੇਠਾਂ ਤੋਂ ਦੇਖ ਸਕਦੇ ਹੋ ਤੁਸੀਂ ਕਿਵੇਂ ਚੱਲ ਰਿਹਾ। ਪਹਿਲੀ ਟਰਾਲੀ ਭਰਨੀ ਸਟਾਰਟ ਕੀਤੀ ਆ। ਇਹ ਟੂ ਸਪੀਡ ਟਰੈਕਟਰ ਆ, ਦੇਖ ਸਕਦੇ ਤੁਸੀਂ। ਪਹਿਲੇ ਰੋਜ਼ ਚੱਲ ਰਿਹਾ, ਇਹ ਵਧੀਆ ਚੱਲ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪਹਿਲੀ ਟਰਾਲੀ ਭਰਨ ਲੱਗੇ ਹੋਏ ਆ, ਚੱਕਰ ਤੋੜ ਰਿਹਾ ਟਰੈਕਟਰ, ਲਾਣ ਬਹੁਤ ਗਿੱਲਾ, ਬਾਕੀ ਓਕੇ ਆ ਕੰਮ, ਦਿਖਾਉਣੇ ਆ ਤੁਹਾਨੂੰ। ਆਪਾਂ ਜੋੜਤਾ ਦੂਜੇ ਖੇਤ 'ਚ, ਤੇ ਉੱਧਰ ਆਪਾਂ ਬਣਾਇਆ ਏ ਤੇ ਵੀਡੀਓ ਪਹਿਲਾਂ ਨਹੀਂ ਬਣਾ ਸਕੇ, ਉਹਦੇ ਲਈ ਮਾਫੀ। ਤੇ ਟਾਈਮ ਸ਼ਾਮ ਦੇ ਚਾਰ ਵੱਜ ਗਏ ਤੇ ਟਰੈਕਟਰ ਚੱਲੀ ਜਾਂਦਾ ਪੂਰੀ ਵਧੀਆ। ਇਹ ਆਪਣੀ ਹੈਗੀ ਆ ਬਾਰ੍ਹਵੀਂ ਤੇਰ੍ਹਵੀਂ ਟਰਾਲੀ ਆ। ਤੇਲ ਵਾਲੀ ਟੈਂਕੀ ਦੇਖ ਸਕਦੇ ਤੁਸੀਂ, ਝੋਟੇ ਨੇ ਲਾ ਦੀ ਲਵੇ ਤੇ ਅੱਗੇ ਜਾ ਕੇ ਐਵਰੇਜ ਕਰਦੇ ਹਾਂ ਆਪਾਂ ਚੈੱਕ। ਟਰਾਲੀਆਂ ਟਾਈਮ ਨਹੀਂ ਸਾਡੇ ਕੋਲੇ ਇੰਨਾ ਵੀਡੀਓ ਬਣਾਉਣ ਦਾ, ਖਿੱਚ ਬਹੁਤ ਲਾ ਰੱਖੀ ਹੈ। ਵਾਹਣ ਦੇਖੋ ਦੋ ਸਵਾ ਦੋ ਕਿੱਲੇ ਉੱਧਰ ਵਿਹਲੇ ਕਰੇ ਅਸੀਂ ਤੇ ਢਾਈ ਤਿੰਨ ਕਿੱਲੇ ਇੱਧਰ ਵਿਹਲੇ ਕਰਤੇ। ਤੇ ਚਾਰ ਵੱਜ ਗਏ, ਅੱਠ ਸਾਢੇ ਅੱਠ ਕਿੱਲੇ ਦੀ ਤੂੜੀ ਅੱਜ ਉਮੀਦ ਆ ਵੀ ਬਣਾਵਾਂਗੇ। ਅੱਗੇ ਵੀਡੀਓ ਜ਼ਰੂਰ ਦੇਖਿਓ।
ਹਾਂਜੀ, ਇਹ ਭਰਾਵੋ ਟਰਾਲੀ ਭਰ ਗਈ ਆਪਣੀ ਚੌਦ੍ਹਵੀਂ, ਤੇ ਟਾਈਮ ਵੀ ਚੱਲੀ ਜਾਂਦਾ ਨਾਲ ਨਾਲ, ਸ਼ਾਮ ਦਾ ਟਾਈਮ ਹੋ ਗਿਆ ਤੇ ਟਰਾਲੀ ਕੱਢ ਦਈਏ। ਲਾਂਘਾ ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਲਾਂਘਾ, ਢਾਈ ਕੁ ਟਰਾਲੀਆਂ ਭਰ ਰਹੀਆਂ ਨੇ ਇੱਕ ਕਿੱਲੇ ਦੀਆਂ, ਤੇ ਵਧੀਆ ਚੱਲ ਰਿਹਾ ਟਰੈਕਟਰ, ਕੋਈ ਦਿੱਕਤ ਨਹੀਂ ਹੈ। ਤੇ ਥੋੜ੍ਹਾ ਸ਼ੋਅ ਕਰਕੇ, ਸ਼ੋਅ ਲਾ ਨਹੀਂ ਲਾਈ ਹੋਈ ਇਹਦੀ, ਉਹਦਾ ਕਰਕੇ ਥੋੜ੍ਹੀ ਜਿਹੀ ਸੂਈ ਗਰਮ ਵਾਲੀ ਚੱਕ ਜਾਂਦਾ ਜਦੋਂ ਹਵਾ ਇੱਧਰ ਉੱਧਰ ਹੋ ਜਾਂਦੀ। ਲੈ ਵੀ ਮੁੰਡਿਓ, ਟਰਾਲੀ ਆ ਗਈ ਆਪਣੀ ਅਠਾਰ੍ਹਵੀਂ, ਤੇ ਟਾਈਮ ਹੋ ਗਿਆ ਸਵਾ ਨੌ ਦੇ ਕਰੀਬ। ਤੇ ਬਹੁਤ ਵਧੀਆ ਕੰਮ ਨਿਬੜੀ ਜਾਂਦਾ ਅੱਜ। ਤੇ ਆਪਣੇ ਕੋਲੇ ਕਿੱਲੇ ਵੀ ਬਸ ਡੇਢ ਕੁ ਹੀ ਰਹਿ ਗਿਆ, ਤੇ ਬਹੁਤ ਲਾਤਾ ਲਵੇ, ਸੱਤ ਕਿੱਲੇ ਤੂੜੀ ਬਣਾਤੀ ਆਪਾਂ ਸਵਾ ਨੌ ਵਜੇ ਨੂੰ। ਤੇ ਅੱਗੇ ਦੇਖਦੇ ਹਾਂ ਕਿੰਨਾ ਕੁ ਟਾਈਮ ਚੱਲਦਾ ਕੰਮ, ਟਰਾਲੀ ਕੱਢ ਕੇ ਪਵਾਉਣੇ ਆ।
ਅੱਜ ਮੁੰਡਿਓ ਚੜ੍ਹ ਗਿਆ ਦੂਜਾ ਦਿਨ, ਤਰੀਕ ਦੇਖ ਸਕਦੇ ਹੋ ਤੁਸੀਂ, ਦਿਨ ਸਵੇਰ ਦੇ ਵੱਜੇ ਨੇ ਸਾਢੇ ਛੇ। ਤੇ ਇਹ ਪਰਚੀ, ਇਹ ਰਾਤ ਆਪਾਂ ਤੇਲ ਪਵਾਇਆ ਸੀ, ਆ ਜਿਹੜੀ ਬਿਆਲੀ ਸੌ ਵਾਲੀ ਹੈ ਇਹ ਤਾਂ ਟੈਂਕੀ 'ਚ ਪਵਾਇਆ ਸੀ, ਤੇ ਉਹ ਤੋਂ ਬਾਅਦ ਦੁਬਾਰਾ ਫਿਰ ਆਪਾਂ ਤੂੜੀ ਬਣਾਈ, ਪੱਚੀ ਸੌ ਦੀ ਆਪਾਂ ਢੋਲੀ ਭਰੀ ਸੀ, ਢੋਲੀ 'ਚ ਪਾਇਆ ਸੀ। ਆ ਦੇਖੋ ਢੋਲੀ 'ਚ ਹੁਣ ਤੇਲ ਇੰਨਾ ਹੈ, ਇਹਦੇ 'ਚ ਹੈਗਾ ਪੰਜ ਪੰਜ ਲੀਟਰ ਮੰਨ ਕੇ ਚੱਲੋ, ਤੇ ਪੰਤਾਲੀ ਲੀਟਰ ਤੇ ਅਠਾਰਾਂ ਤਰੇਹਠ ਲੀਟਰ ਤੇਲ ਪੈ ਗਿਆ ਇਹਦੇ 'ਚ। ਤੇ ਆਪਾਂ ਟਰਾਲੀਆਂ ਵੈਸੇ ਕਨਫਰਮ ਨਹੀਂ ਹੈਗਾ ਅਠਾਰਾਂ ਬਣੀਆਂ ਜਾਂ ਵੀਹ ਬਣੀਆਂ ਨੇ, ਤੇ ਐਵਰੇਜ ਇਹਦੀ ਆਈ ਆ ਸਾਢੇ ਕੁ ਤਿੰਨ ਲੀਟਰ, ਤਿੰਨ ਲੀਟਰ ਤੋਂ ਲੈ ਕੇ ਸਵਾ ਤਿੰਨ ਇੰਨੀ ਐਵਰੇਜ ਆਈ ਆ। ਬਹੁਤ ਜਾਇਜ਼ ਤੇਲ ਖਾਧਾ ਤੇ ਤੰਗ ਬਹੁਤ ਕੀਤਾ ਕੱਲ੍ਹ ਟਰੈਕਟਰ ਨੂੰ, ਲਾਂ ਗਿੱਲਾ ਸੀ ਤੇ ਬਹੁਤ ਘੈਂਟ ਆ ਪਰਫੋਰਮੈਂਸ ਟਰੈਕਟਰ ਦੀ, ਕੋਈ ਵੀ ਕਮੀ ਨਹੀਂ ਹੈਗੀ ਤੇ ਵਧੀਆ ਓਕੇ ਆ। ਜਿਉਂਦੇ ਵਸਦੇ ਰਹੋ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।